ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Vocal Jaagmeet ਦੇ ਨਾਲ। ਅੱਜ ਤੁਹਾਨੂੰ ਇੱਕ ਮੋਟੀਵੇਟ ਕਰਦੀ ਹੋਈ ਕਹਾਣੀ ਤੁਹਾਡੇ ਰੂਬਰੂ ਕਰਾ ਰਹੇ ਹਾਂ। ਭੈਣ ਸੁਖਪਾਲ ਕੌਰ ਸਾਡੇ ਨਾਲ ਨੇ। ਇੱਕ ਸਾਲ ਦੀ ਉਮਰ ਦੇ ਵਿੱਚ ਇਹਨਾਂ ਨੂੰ ਪੋਲੀਓ ਹੋ ਜਾਂਦਾ ਹੈ। ਉਸ ਤੋਂ ਬਾਅਦ ਇਹ ਜ਼ਿੰਦਗੀ ਨੂੰ ਢਹਿ ਢੇਰੀ ਨਹੀਂ ਹੁੰਦੇ ਤੇ ਜ਼ਿੰਦਗੀ ਨੂੰ ਕਿਵੇਂ ਅੱਗੇ ਵਧਾਉਂਦੇ, ਆਪਾਂ ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਅਹ, ਕਿੰਨੀ ਉਮਰ 'ਚ ਤੁਹਾਨੂੰ ਪੋਲੀਓ ਹੋ ਗਿਆ ਸੀ?
ਮੈंने ਵੀਰੇ, ਮੈਂ ਸਾਲ ਕੁ ਦੀ ਸੀਗੀ ਜਦੋਂ ਮੈਨੂੰ ਪੋਲੀਓ ਹੋ ਗਿਆ ਸੀਗਾ।
ਹੂੰ।
ਮੇਰੇ ਮੰਮੀ ਉਹਨਾਂ ਨੇ ਮੈਨੂੰ ਬਹੁਤ ਦਿਖਾਇਆ ਜਾਂਦੀ ਵੀ ਕਦੇ ਉਹਨਾਂ ਨੇ ਮੈਨੂੰ ਇਹ ਨਹੀਂ ਕਿਹਾ ਕਿ ਹਾਂ ਦਿੱਤਾ ਵੀ ਮੇਰੀ ਬੱਚੀ ਠੀਕ ਨਾ ਹੋਵੇ।
ਹੂੰ। ਹੂੰ।
ਸਾਰੇ ਕਿਤੇ ਲੈ ਕੇ ਫਿਰੇ ਨੇ ਮੈਨੂੰ ਮੰਮੀ ਹੁਣੀ ਮੇਰੇ।
ਹੂੰ।
ਉਹਨਾਂ ਨੇ ਜਿਹੜੇ ਜ- ਜਿਹੜੀ ਜਗ੍ਹਾ ਕੋਈ ਦੱਸਦਾ ਸੀਗਾ ਉੱਥੇ ਹੀ ਉਨ- ਮੈਨੂੰ ਲੈ ਕੇ ਜਾਂਦੇ ਸੀਗੇ ਨਾਲ।
ਹੂੰ।
ਸਾਡੇ ਇੱਥੇ ਬੱਦੋ ਵਾਲੀ ਇੱਕ ਜਗ੍ਹਾ ਬਣੀ ਹੋਈ ਸੀਗੀ, ਉਹਨਾਂ ਨੇ ਉੱਥੇ ਮੈਨੂੰ ਕਾਫੀ ਟਾਈਮ ਲੈ ਕੇ ਜਾਂਦੇ ਰਹੇ ਨੇ ਮੈਨੂੰ, ਪਰ ਫਰਕ ਨਹੀਂ ਪਿਆ ਹੈਗਾ ਮੈਨੂੰ।
ਹੂੰ। ਹੂੰ।
ਮੇਰੀ ਛੋਟੀ ਦਾਦੀ ਸੀਗੀ, ਮੇਰੇ ਪਹਿਲਾਂ ਦਾਦੀ ਭੂਆ ਦੀ ਕੁੜੀ ਨੂੰ ਹੋ ਗਿਆ ਸੀਗਾ ਮੇਰੀ ਨੇ, ਹਾਂ ਹਾਂ ਪੋਲੀਓ ਵਗੈਰਾ।
ਹੂੰ। ਹੂੰ।
ਫਿਰ ਮੇਰੀ ਦਾਦੀ ਨੇ ਮੇਰੇ ਟੀਕੇ ਨਹੀਂ ਲਗਵਾਉਣ ਦਿੱਤੇ, ਕਹਿੰਦੇ ਵੀ ਮੇਰੀ ਪੋਤੀ ਨੂੰ ਨਾ ਹੋ ਜੇ। ਮੈਨੂੰ ਏਦਾਂ ਹੀ ਪੋਲੀਓ ਹੋ ਗਿਆ ਸੀਗਾ।
ਹੂੰ।
ਤੇ ਫਿਰ ਮੰਮੀ ਉਹਨਾਂ ਨੇ ਬਹੁਤ ਦਿਖਾਇਆ, ਫਰਕ ਨਹੀਂ ਪਿਆ ਹੈਗਾ।
ਹੂੰ।
ਬਸ ਉਹਨਾਂ ਨੇ ਆਪ ਹੀ ਮਾਲਿਸ਼ ਵਗੈਰਾ ਬਹੁਤ ਕੀਤੀ ਆ।
ਹੂੰ।
ਮੰਮੀ ਉਹਨਾਂ ਨੇ ਮੈਨੂੰ ਉਹੀ ਮੈਨੂੰ ਉਹਨਾਂ ਨੇ ਆਪਦੇ ਪੈਰਾਂ ਤੇ ਮੇਰੀ ਮਾਂ ਨੇ ਖੜਾ ਕੀਤਾ ਵਾ।
ਹੂੰ। ਭੈਣ ਜੀ, ਅਹ, ਵੈਸੇ ਤਾਂ ਜ਼ਿਆਦਾਤਰ ਜਿੰਨੇ ਅਸੀਂ ਕੇਸ ਦੇਖਦੇ ਹਾਂ ਪੋਲੀਓ ਦੇ, ਉਹ ਕਿਸੇ ਦੇ ਨਾ ਅ, ਪੈਰ ਲੱਤਾਂ 'ਚ ਹੀ ਹੁੰਦਾ, ਤੁਹਾਡੇ ਚਿਹਰੇ ਤੇ ਵੀ ਹੋਇਆ?
ਹਾਂਜੀ। ਹਾਂਜੀ। ਹਾਂਜੀ ਵੀਰੇ, ਮੇਰੇ ਇੱਕ ਪਾਸੇ ਨੂੰ ਹੋਇਆ ਸੀਗਾ।
ਅੱਛਾ।
ਹਾਂਜੀ, ਜਲਦੀ ਇੰਨਾ ਮੈਨੂੰ ਉਹ ਨਹੀਂ ਹੈਗਾ ਸੀਗਾ, ਥੋੜਾ ਮੋਟਾ ਹੀ ਆ, ਜ਼ਿਆਦਾ ਨਹੀਂ ਹੈਗਾ।
ਹੂੰ।
ਵੀ ਪਹਿਲਾਂ ਹੌਲੀ ਹੌਲੀ ਤੁਰਦੀ ਸੀਗੀ, ਹੌਲੀ ਹੌਲੀ ਮੰਮੀ ਉਹਨਾਂ ਨੇ ਤੋਰਨਾ ਸਿਖਾਇਆ ਸੀਗਾ।
ਹੂੰ।
ਫਿਰ ਮੈਂ ਆਪਣੇ ਆਪ ਹੀ ਜਾਂਦੀ ਮੰਮੀ ਉਹਨਾਂ ਨੇ ਦਵਾਈ ਵਗੈਰਾ ਕਾਫੀ ਲੈ ਕੇ ਦਿੱਤੀ ਆ, ਫਿਰ ਮੈਂ ਆਪਣੇ ਜਾਂਦੀ ਪੈਰਾਂ ਤੇ ਆਪ ਹੀ ਖੜੀ ਹੋ ਗਈ ਸੀਗੀ।
ਹੂੰ। ਹੂੰ। ਹੂੰ।
ਹਾਂਜੀ।
ਤੇ ਭੈਣੇ, ਤੁਹਾਨੂੰ ਕਦੋਂ ਪਤਾ ਲੱਗਿਆ ਵੀ ਤੁਸੀਂ ਦੁਨੀਆ ਤੋਂ ਅਲੱਗ ਤੁ- ਤੁਹਾਡਾ ਹੈ ਸ- ਸਰੀਰ?
ਮੈਨੂੰ ਜਦੋਂ ਜਿਉਂ ਜਿਉਂ ਮੇਰੀ ਉਮਰ ਹੋਈ ਗਈ, ਮੈਨੂੰ ਉਦਾਂ ਉਦਾਂ ਫੀਲ ਹੋਣ ਲੱਗ ਗਿਆ ਸੀਗਾ ਵੀ ਮੇਰੇ ਕਮਜ਼ੋਰੀ ਹੈਗੀ ਆ ਵੀ ਥੋੜੀ ਮੋਟੀ।
ਹੂੰ। ਹੂੰ।
ਫਿਰ ਵੀ ਮੰਮਾ ਉਹਨਾਂ ਨੇ ਮੈਨੂੰ ਦਿੰਦੇ ਰਹੇ, ਖੁਰਾਕ ਵੀ ਦਿੰਦੇ ਰਹੇ ਨੇ। ਮੈਂ ਕੰਮ ਵੀ ਛੋਟੀ ਉਮਰ 'ਚ ਹੀ ਲੱਗ ਗਈ ਸੀ ਵੀਰੇ।
ਹੂੰ।
ਪੰਜ ਸਾਲ ਦੀ ਉਮਰ 'ਚ ਮੇਰੀ ਮੰਮਾ ਨੇ ਵੀ ਐਂ ਨਹੀਂ ਕਿਹਾ ਵੀ ਕੰਮ ਨਹੀਂ ਕਰ ਸਕਦੀ ਹੈਗੀ, ਵੀ ਮੈਂ ਸਾਰੇ ਕੰਮ ਕਰ ਲੈਂਦੀ ਸੀ ਘਰ ਦੇ ਵੀ।
ਹੂੰ। ਹੂੰ।
ਹੌਲੀ ਹੌਲੀ ਜਿਉਂ ਜਿਉਂ ਏਜ ਹੋਣ ਲੱਗ ਗਈ, ਦਸ ਬਾਰਾਂ ਸਾਲ ਦੀ ਹੋ ਗਈ, ਸਾਰਾ ਕੰਮ ਕਰ ਲੈਂਦੀ ਸੀ ਮੈਂ, ਰੋਟੀਆਂ ਵਗੈਰਾ ਬਣਾਉਣ ਲੱਗ ਗਈ, ਝਾੜੂ ਵਗੈਰਾ ਜਾਂਦੀ ਆਪ ਹੀ ਕਰ ਲੈਂਦੀ ਸੀ।
ਹੂੰ। ਹੂੰ।
ਮੰਮੀ ਕਹਿੰਦੇ ਵੀ ਤੂੰ ਆਪ ਕੰਮ ਕਰੇਂਗੀ ਤਾਂ ਤਾਂ ਆਪ ਹੀ ਪੈਰਾਂ ਤੇ ਖੜੀ ਹੋਏਂਗੀ ਪੁੱਤ।
ਹੂੰ।
ਮੇਰੇ ਹੋਰ ਭੈਣ ਭਾਈ ਵੀ ਉਹਨਾਂ ਨੇ ਮੈਨੂੰ ਵੀ ਸਾਥ ਦਿੱਤਾ, ਮੇਰੇ ਭੈਣਾਂ ਨੇ ਵੀ, ਮੇਰੇ ਭਰਾ ਨੇ ਨੇ ਵੀ ਬਹੁਤ ਸਾਥ ਦਿੱਤਾ ਵਾ।
ਹੂੰ। ਹੂੰ।
ਜਦ ਮੈਂ ਆਪ ਖੁਦ ਕੰਮ ਕਰਕੇ ਜਾਂਦੀ, ਮੈਂ ਕੰਮ ਵੀ ਬਹੁਤ ਕੀਤਾ। ਪਲੱਸ ਟੂ ਤੱਕ ਮੇਰੀ ਮਾਂ ਨੇ ਮੈਨੂੰ ਪੜ੍ਹਾਇਆ ਵਾ।
ਹੂੰ।
ਦਸਵੀਂ ਵੀ ਕਲੀਅਰ ਕੀਤੀ, ਪਲੱਸ ਟੂ ਵੀ ਕਲੀਅਰ ਕਰਾਤੀ, ਕੰਪਿਊਟਰ ਦਾ ਕੋਰਸ ਵੀ ਮੈंने ਖੁਦ ਕੀਤਾ ਵਾ।
ਹੂੰ। ਹੂੰ।
ਕੰਪਿਊਟਰ ਦਾ ਕੋਰਸ ਕਰਕੇ ਮੈਂ ਢਾਈ ਸਾਲ ਤਾਂ ਹੀਰੋ ਹੋਂਡਾ ਏਜੰਸੀ ਸਾਡੇ ਮਨਸੂਰਾਂ ਹੈਗੀ, ਮੇਰੇ ਪੇਕੇ ਜੋਧਾਂ ਲੁਧਿਆਣੇ ਕੋਲ ਹੀ ਨੇ, ਉੱਥੇ ਮੈਂ ਢਾਈ ਸਾਲ ਜੌਬ ਕੀਤੀ ਆ।
ਹੂੰ। ਹੂੰ।
ਉਹ ਮੈਨੂੰ ਹੁਣ ਵੀ ਸਰ ਮੇਰੇ ਕਹਿੰਦੇ ਨੇ ਵੀ ਤੁਸੀਂ ਆ ਜਾਓ ਉਰੇ, ਵੀ ਜੌਬ ਉਰੇ ਕਰ ਲੈਂਦੇ।
ਹੂੰ। ਹੂੰ। ਹੂੰ।
ਨਹੀਂ, ਫਿਰ ਮੈਰਿਜ ਤੋਂ ਬਾਅਦ ਮੈਂ ਇੱਥੇ ਹੀ ਆਪਣੇ ਹਸਬੈਂਡ ਨਾਲ ਵੀ ਵਧੀਆ ਲਾਈਫ ਸੈੱਟ ਕੀਤੀ ਆ ਜਾਂਦੀ।
ਹੂੰ।
ਹੌਲੀ ਹੌਲੀ ਮੈਂ ਆਪਣੇ ਕੰਮ ਸ਼ੁਰੂ ਕੀਤਾ ਵਾ, ਪਾਰਲਰ ਦਾ ਵੀ ਕਰਦੀ ਆ ਮੈਂ।
ਉਹ ਵੀ ਮੇਕਅਪ ਦਾ ਸਾਰਾ ਮੈਂ ਉਹ ਕਰਦੀ ਹਾਂ। ਸ਼ਾਪ ਵੀ ਮੇਰੀ ਮੰਮਾ ਨੇ ਮੈਨੂੰ ਪੰਜ ਹਜ਼ਾਰ ਰੁਪਏ ਤੇ ਮੇਰੀ ਸਾਰੀ ਸ਼ਾਪ ਖੁਲਵਾਈ ਆ।
ਹੂੰ।
ਹੌਲੀ ਹੌਲੀ ਮੇਰੀ ਦੁਕਾਨ ਵਧੀਆ ਚੱਲ ਪਈ।
ਹੂੰ।
ਹੁਣ ਮੇਰੀ ਦੁਕਾਨ 'ਚ ਦੋ ਢਾਈ ਤਿੰਨ ਲੱਖ ਦਾ ਸਮਾਨ ਪਿਆ ਵਾ, ਮੈਂ ਖੁਦ ਆਪ ਕਰਕੇ ਉਹ ਕਰ ਰਹੀ ਹਾਂ, ਕਮਾ ਰਹੀ ਹਾਂ ਵੀਰੇ।
ਹੂੰ। ਹੂੰ।
ਵੀ ਆਏਂ ਆ ਵੀ ਲੋਕ ਏਦਾਂ ਨਾ ਕਹਿ ਦੇਣ ਵੀ ਇਹ ਕੰਮ ਨਹੀਂ ਕਰਦੀ।
ਹੂੰ।
ਮੇਰੇ ਕਸਟਮਰ ਵੀ ਮੈਨੂੰ ਜੇ ਮੈਂ ਘਰੇ ਨਾ ਵੀ ਮੁੜ ਜਾਂਦੇ ਨੇ ਵੀ ਐ ਨਹੀਂ ਕਿ ਅੱਜ ਵੀ ਕੰਮ ਨਹੀਂ ਕਰਾਉਣਾ, ਗੇਟ ਲੱਗਿਆ, ਜਾਂ ਜਿੱਦਾਂ ਮੈਂ ਕਿਤੇ ਗਈ ਆ ਉਦਾਂ ਘਰੇ ਹੋਣਗੇ, ਮੈਨੂੰ ਫੋਨ ਕਰਕੇ ਆਉਂਦੇ ਨੇ ਵੀ ਤੁਸੀਂ ਅੱਜ ਘਰੇ ਹੋ, ਵੀ ਫਿਰ ਅਸੀਂ ਆਈਏ।
ਹੂੰ। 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 ਹੂੰ।
ਹੌਲੀ ਹੌਲੀ ਫਿਰ ਮੈਂ ਵੀਡੀਓ ਵਗੈਰਾ ਬਣਾਉਣ ਲੱਗ ਗਈ ਆ।
ਹੂੰ।
ਮੇਰੀ ਇੱਕ ਵੀਡੀਓ ਤਾਂ ਵਾਇਰਲ ਵੀ ਹੋਈ ਹੋਈ ਆ, ਮਤਲਬ ਪੰਤਾਲੀ ਛਿਆਲੀ ਸੌ ਫੋਲੋ ਹੋ ਗਏ ਉਹਨਾਂ ਦੇ ਲਾਈਕ।
ਹੂੰ। ਹੂੰ।
ਬਸ ਇੱਕ ਉੱਥੇ ਹੀ ਖੜ ਗਈ, ਪਤਾ ਨਹੀਂ ਕੀ ਹੋਇਆ ਵਾ, ਹੁਣ ਚੱਲ ਨਹੀਂ ਰਹੀ ਹੈਗੀ।
ਹੂੰ।
ਦੂਜੀਆਂ ਵੀਡੀਓ ਥੋੜੀ ਮੋਟੀ ਹੁਣ ਚੱਲ ਰਹੀਆਂ ਨੇ, ਵੀ ਲਾਈਕ ਵਗੈਰਾ ਆਉਂਦੇ ਰਹਿੰਦੇ ਨੇ ਤੇ ਵੀ ਇੰਸਟਾਗ੍ਰਾਮ ਤੇ ਵੀ।
ਹੂੰ। ਹੂੰ।
ਹਾਂਜੀ।
ਮੈਨੇ ਜਦੋਂ ਮਾਂ ਪਿਓ ਹੁੰਦੇ ਆ ਜਿਹੜੇ ਪਿਆਰ ਕਰਨ ਵਾਲੇ ਹੁੰਦੇ ਆ, ਉਹ ਆਪਣੀ ਖਾਮੀ ਨੂੰ ਮੂਹਰੇ ਨਹੀਂ ਆਉਣ ਦਿੰਦੇ, ਪਰ ਜਦੋਂ ਦੁਨੀਆ 'ਚ ਆਪਾਂ ਵਿਚਰਦੇ ਆ, ਸਕੂਲ ਤੁਸੀਂ ਗਏ ਜਾਂ ਦੁਨੀਆ 'ਚ ਵਿਚਰੇ, ਉਦੋਂ ਲੋਕਾਂ ਨੇ ਅਹਿਸਾਸ ਕਰਾਇਆ?
ਹਾਂਜੀ ਹਾਂਜੀ। ਹਾਂਜੀ, ਕਈਆਂ ਨੇ ਮੈਨੂੰ ਕਿਹਾ ਵਾ ਵੀ ਤੇਰੀ ਕੁੜੀ ਏਦਾਂ ਹੈਂਡੀਕੈਪ ਆ, ਵੀ ਇਹ ਕੰਮ ਨਹੀਂ ਕਰਦੀ।
ਹੂੰ।
ਕਈਆਂ ਨੇ ਏਦਾਂ ਵੀ ਕਿਹਾ ਵਾ ਵੀ ਇਹ ਇੰਨੀ ਸੋਹਣੀ ਆ, ਵੀ ਇਹ ਹੈਂਡੀਕੈਪ ਆ, ਵੀ ਕਿਵੇਂ ਉਹ ਕਰਦੀ ਆ, ਵੀ ਕਿਹੋ ਜਿਹੇ ਘਰ ਬਾਰ ਇਹਨੂੰ ਮਿਲੂਗਾ, ਹੈਂਡੀਕੈਪ ਹੀ ਮਿਲੂਗਾ ਇਹਨੂੰ ਹਸਬੈਂਡ ਵੀ।
ਹੂੰ। ਹੂੰ। ਹੂੰ।
ਮੇਰੀ ਮੰਮੀ ਨੇ ਮੈਨੂੰ ਜੰਦੀ ਵਧੀਆ ਉਹ ਕਰਵਾਇਆ ਵਾ ਵੀ ਨਹੀਂ, ਮੈਂ ਆਪਣੀ ਕੁੜੀ ਨੂੰ ਵਧੀਆ ਉਹ ਕਰਨਾ ਵਾ।
ਹੂੰ।
ਵਧੀਆ ਹਸਬੈਂਡ ਦੇਖ ਕੇ ਦਿੱਤੇ ਨੇ, ਸਰਦਾਰ ਨੇ, ਵਧੀਆ ਸਿੱਖ ਨੇ, ਖਾਂਦੇ ਨਹੀਂ ਪੀਂਦੇ ਨਹੀਂ ਹੈਗੇ।
ਹੂੰ।
ਉਹਨਾਂ ਨੇ ਵੀ ਨਹੀਂ ਮੈਨੂੰ ਅੱਜ ਤੱਕ ਮਹਿਸੂਸ ਨਹੀਂ ਹੋਣ ਦਿੱਤਾ ਹੈਗਾ।
ਹੂੰ।
ਮੈਂ ਆਪਣਾ ਕੰਮ ਖੁਦ ਚਲਾ ਰਹੀ ਹਾਂ ਵੀਰੇ।
ਹੂੰ। ਤੁਸੀਂ ਇਹ ਨਾ ਇਹ ਗੱਲ ਕਰਦੇ ਭ- ਭਾਵੁਕ ਵੀ ਹੋ ਰਹੇ ਹੋ ਹਨਾ। ਕਿੰਨਾ ਮੁਸ਼ਕਲ ਹੁੰਦਾ ਹੈ ਹਨਾ ਇਹ ਵੀ ਇਹ ਜਿਹੜਾ ਬੰਦੇ ਨੇ ਆਪ ਨਾ ਕੀਤਾ ਹੋਵੇ, ਜਿਹੜੀ ਸਰੀਰ 'ਚ ਕੋਈ ਦਿੱਕਤ ਆ ਗਈ, ਉਹ ਤੁਸੀਂ ਆਪ ਨਹੀਂ ਕੀਤੀ ਹਨਾ, ਅ, ਰੱਬ ਵੱਲੋਂ ਹੋ ਗਈ, ਉਹਨੂੰ ਦੁਨੀਆ ਸਮਝਦੀ ਨਹੀਂ, ਦੁਨੀਆ ਅ, ਉਹਨੂੰ ਇਹ ਅ, ਮਜ਼ਾਕ ਦਾ ਬਣਾਉਣ ਲੱਗ ਜਾਂਦੇ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਤੁਸੀਂ ਇਹਨਾਂ ਫਿਰ ਚੀਜ਼ਾਂ ਤੋਂ ਪਾਰ ਕਿਵੇਂ ਪਾਇਆ?
ਹਾਂਜੀ। ਮੈਂ ਹੌਲੀ ਹੌਲੀ ਆਪਣਾ ਕੰਮ ਮੈਂ ਆਪ ਹੀ ਕਰਨਾ ਸਿੱਖ ਗਈ ਸੀ ਵੀਰੇ ਛੋਟੀ ਹੁੰਦੀ, ਵੀ ਨਾ ਕਿਸੇ ਤੇ ਮੈਨੂੰ ਪੈਰਾਂ ਤੇ ਨਿਰਭਰ ਨਹੀਂ ਹੋਣਾ, ਮੈਂ ਆਪਣਾ ਕੰਮ ਖੁਦ ਹੀ ਕਰਨਾ।
ਹੂੰ। ਤੁਹਾਨੂੰ ਸ਼ੁਰੂ 'ਚ ਹੀ ਪਤਾ ਲੱਗ ਗਿਆ ਸੀ ਵੀ ਜੇਕਰ ਮੈਂ ਮੇਰੇ 'ਚ ਕੋਈ ਦਿੱਕਤ ਹੈ ਤਾਂ ਵੀ ਮੈਂ ਉਹ ਕਮਜ਼ੋਰ ਪੈ ਜਾਊਂਗੀ ਤਾਂ ਮੇਰੀ ਜ਼ਿੰਦਗੀ ਹੋਰ ਔਖੀ ਹੋ ਜਾਊਗੀ, ਜੇ ਮੈਂ ਸਟਰੋਂਗ ਰਹੂੰਗੀ ਤਾਂ ਮੈਂ ਮ- ਆਪਦੀ ਜ਼ਿੰਦਗੀ ਨੂੰ ਸਹੀ ਤਰੀਕੇ ਨਾਲ ਜੀ ਲੂੰ?
ਹਾਂਜੀ ਹਾਂਜੀ, ਮੈਂ ਆਪਣੀ ਜ਼ਿੰਦਗੀ ਨੂੰ ਸਟਰੋਂਗ ਬਣਾਉਣ ਵਾਸਤੇ ਹੀ ਮੈਂ ਆਪਣੇ ਦਿਲ ਨੂੰ ਕੈੜਾ ਕਰ ਲਿਆ ਸੀ ਵੀਰੇ, ਵੀ ਮੈਂ ਮੈਨੂੰ ਕੋਈ ਏਦਾਂ ਨਾ ਕਹਿ ਦੇ ਵੀ ਇਹ ਕੰਮ ਨਹੀਂ ਕਰ ਸਕਦੀ ਕੋਈ।
ਹੂੰ। ਹੂੰ। ਹੂੰ।
ਮੈਨੂੰ ਸਾਰੇ ਮੇਰੇ ਸਾਰੇ ਰਿਸ਼ਤੇਦਾਰ ਗੁਆਂਢੀ ਵੀ ਏਦਾਂ ਕਹਿੰਦੇ ਨੇ ਵੀ ਜਿੰਨੀ ਤੂੰ ਤਕੜੀ ਆ ਨਾ, ਕੋਈ ਤੁਹਾਡੇ ਮੇਰੇ ਭੈਣ ਭਾਈ ਹੋਰ ਨਹੀਂ ਇੰਨਾ ਕਰ ਸਕਦੇ ਹੈਗੇ, ਵੀ ਜਿੰਨਾ ਤੂੰ ਸਾਰਿਆਂ ਨੂੰ ਹੱਸ ਕੇ ਮਿਲਦੀ ਆ।
ਹੂੰ।
ਜਾਂ ਮੈਂ ਵੀ ਕਿਸੇ ਨੂੰ ਬੁਲਾਉਂਦੀ ਨਹੀਂ, ਮੈਨੂੰ ਸਾਰੇ ਯਾਦ ਕਰਦੇ ਨੇ ਵੀ ਹਾਂ ਉਹ ਅੱਜ ਆਈ ਸੀ, ਸੁਖਪਾਲ ਆ ਕੇ ਗਈ ਆ ਜਾਂ ਮਿਲ ਕੇ ਗਈ ਆ, ਵੀ ਉਹੀ ਸਾਰਿਆਂ ਨੂੰ ਬੁਲਾਉਂਦੇ ਆ।
ਹੂੰ।
ਹੁਣ ਵੀ ਮੈਨੂੰ ਸਾਰੇ ਯਾਦ ਕਰਦੇ ਨੇ ਵੀਰੇ ਉੱਥੇ।
ਹੂੰ।
ਤੇ ਤੇ ਜਦੋਂ ਅ, ਕਈ ਵਾਰੀ ਆਪਾਂ ਦੇਖਦੇ ਹਾਂ ਸਮਾਜ 'ਚ ਹਜੇ ਵੀ ਬਹੁਤ ਸਾਰੇ ਐਸੇ ਹਨਾ ਸ਼ਖਸ ਹੈਗੇ ਆ ਜਿਨ੍ਹਾਂ ਨੂੰ ਇਹੋ ਜਿਹੀਆਂ ਤੁਹਾਡੇ ਵਰਗੀਆਂ ਦਿੱਕਤਾਂ, ਸਰੀਰਕ ਤੌਰ ਤੇ ਕੋਈ ਨਾ ਕੋਈ ਕਮੀ ਹੈ, ਉਹ ਢਹਿ ਢੇਰੀ ਹੋ ਜਾਂਦੇ ਆ ਵੀ ਬਈ ਅਸੀਂ ਤਾਂ ਬਸ ਹੁਣ ਤਾਂ ਸਾਡੀ ਤਾਂ ਜ਼ਿੰਦਗੀ ਖਤਮ ਹੈ, ਅਸੀਂ ਕੀ ਕਰ ਸਕਦੇ ਹਾਂ।
ਹਾਂਜੀ
ਤੇ ਤੁਸੀਂ ਉਹਨਾਂ ਲਈ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ। ਮੈਂ ਉਹਨਾਂ ਨੂੰ ਏਦਾਂ ਕਹਿਣਾ ਚਾਹੁੰਦੀ ਹਾਂ ਵੀ ਉਹ ਆਪਣੇ ਪੈਰਾਂ ਤੇ ਆਪ ਖੜਾ ਹੋਣਾ ਸਿੱਖਣ, ਕਿਸੇ ਦੇ ਹੱਥਾਂ ਦੀ ਝਾਕ ਰੱਖਣੀ ਨਹੀਂ ਚਾਹੀਦੀ, ਮਾਲਕ ਨਾਲ ਕਿਸੇ ਨੂੰ ਰੱਖਣ ਦੇਵੇ, ਆਪਦੇ ਪੈਰਾਂ ਤੇ ਆਪ ਖੁਦ ਖੜੇ ਹੋਵੋ।
ਹੂੰ ਹੂੰ
ਕੋਈ ਤੁਹਾਨੂੰ ਕਹਿ ਜੇ ਵੀ ਸਗੋਂ ਤੁਹਾਡੀ ਆਪਣੀ ਸਲਾਮ ਹੋਣੀ ਚਾਹੀਦੀ ਹੈ ਵੀ ਹਾਂ ਇਹ ਲੜਕੀ ਕੁਛ ਕਰ ਰਹੀ ਹੈ ਆਪਣੇ ਵਾਸਤੇ, ਜਾਂ ਲੜਕਾ ਵਾ ਕੋਈ, ਆਪਦੇ ਪੈਰਾਂ ਤੇ ਖੜੇ ਹੋ ਕੇ ਦਿਖਾਓ ਵੀ ਕਿਸੇ ਨੂੰ ਕਿਸੇ ਦੇ ਪੈਰਾਂ ਅੱਗੇ ਡਿੱਗਣ ਨਾਲੋਂ ਖੁਦ ਉੱਪਰ ਉੱਠਣਾ ਜ਼ਰੂਰੀ ਹੋਣਾ ਚਾਹੀਦਾ।
ਹੂੰ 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 ਤੁਹਾਨੂੰ ਕੌਣ ਮੋਟੀਵੇਟ ਕਰਦਾ ਸੀਗਾ ਵੀ ਜਦ ਨਹੀਂ ਤੁਸੀਂ ਵੀ ਤੂੰ ਸਟਰੋਂਗ ਹੈ?
ਹਾਂਜੀ।
ਤਾਂ ਹੈ ਸੀਗਾ ਕੋਈ ਨੇੜਲਾ ਕੋਈ ਬ- ਕੋਈ?
ਮੇਰੀ ਮਾਂ ਹੀ ਵੀਰੇ ਉਹ ਕਰਦੀ ਆ, ਉਹਨਾਂ ਨੇ ਮੈਨੂੰ ਹੌਸਲਾ ਦਿੱਤਾ ਹੋਇਆ ਵਾ, ਉਹੀ ਮੈਨੂੰ ਉਹ ਕਰਦੇ ਨੇ।
ਹੂੰ ਹੂੰ ਹੂੰ
ਮੇਰੇ ਹਸਬੈਂਡ ਵੀ।
ਮੋਟੀਵੇਟ ਸ਼ੁਰੂ ਤੋਂ ਕਰਦੇ ਰਹੇ ਮੋਟੀਵੇਟ?
ਹਾਂਜੀ ਹਾਂਜੀ, ਮੰਮਾ ਇਹਨਾਂ ਦਾ ਪੂਰਾ ਮੈਨੂੰ ਸਪੋਰਟ ਮਿਲਿਆ ਹੋਇਆ, ਉਹਨਾਂ ਨੇ ਮੈਨੂੰ ਉਹ ਕਰਵਾਇਆ ਸਾਰਾ।
ਹੂੰ ਹੂੰ। ਸੋ ਭੈਣ ਜੀ, ਤੁਸੀਂ ਤੁਹਾਡਾ ਅਣਮੁੱਲਾ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you.
ਇਹੋ ਜਿਹੀਆਂ ਮੋਟੀਵੇਸ਼ਨਲ ਸਟੋਰੀਆਂ ਤੁਹਾਡੇ ਤੱਕ ਲੈ ਕੇ ਆਉਂਦੇ ਰਵਾਂਗੇ। ਜੁੜੇ ਰਹੋ Vocal Jaagmeet ਚੈਨਲ ਦੇ ਨਾਲ। ਬਹੁਤ ਬਹੁਤ ਧੰਨਵਾਦ।